ਕਿ ਜਿਹੜੀਆਂ ਜਥੇਬੰਦਕ ਆਗੂਆਂ ਉੱਥੇ ਖਨੌਰੀ ਬਾਰਡਰ, ਸ਼ੰਭੂ ਬਾਰਡਰ ਗਏ ਨੇ ਜੀ, ਕਿ ਉੱਥੇ ਡਕੌਂਦਾ ਗਰੁੱਪ ਕਿਉਂ ਨਹੀਂ ਗਿਆ, ਦੂਜੇ ਗਰੁੱਪ ਕਿਉਂ ਨਹੀਂ ਗਏ, ਮਸਲੇ ਕੀ ਨੇ, ਕੀ ਗੱਲਬਾਤ? ਤੁਹਾਨੂੰ ਕੀ ਲੱਗਦਾ, ਜਿਹੜੇ ਹਾਲਾਤ ਬਣੇ ਨੇ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਹੁਣ ਦੇ ਹਾਲਾਤ ਬਣੇ ਨੇ, ਉਹ ਐਵੇਂ ਬਣੇ ਨੇ ਵੀ ਉੱਥੇ ਕਿਤੇ ਨਾ ਕਿਤੇ ਦੁਫਾੜ ਸੀ, ਨਹੀਂ ਗਏ ਅੱਧੀਆਂ ਜਥੇਬੰਦੀਆਂ, ਜੇ ਸਾਰੀ ਜਾਂਦੀਆਂ ਤਾਂ ਪ੍ਰੈਸ਼ਰ ਹੋਰ ਵਧਣਾ ਸੀ?
ਤੁਹਾਡੀ ਗੱਲ ਸੱਚ ਹੋ ਸਕਦੀ ਹੈ। ਉਹਨਾਂ ਸਾਥੀਆਂ ਨੂੰ ਤੁਹਾਡੇ ਰਾਹੀਂ ਅਪੀਲ ਕਰਦਾ, ਡੱਲੇਵਾਲ ਨੂੰ ਜਾਂ ਪੰਧੇਰ ਨੂੰ ਜਾਂ ਆਪਣਾ ਸੁਰਜੀਤ ਫੂਲ ਨੂੰ, ਕਿ ਉਹ ਵੀ ਸਾਡੇ ਵੱਲ ਹੱਥ ਵਧਾਉਣ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਪੂਰਾ ਭਾਰਤ ਬੰਦ ਆ। ਜਥੇਬੰਦੀਆਂ ਨੇ ਪੂਰੇ ਜ਼ਿਲ੍ਹਿਆਂ 'ਚ, ਪੂਰੇ ਸ਼ਹਿਰਾਂ 'ਚ ਧਰਨੇ ਪ੍ਰਦਰਸ਼ਨ ਨੈਸ਼ਨਲ ਹਾਈਵੇ, ਸਟੇਟ ਹਾਈਵੇ ਤੇ ਲਗਾਤਾਰ ਜਾਰੀ ਨੇ ਤੇ ਪੂਰੇ ਬਾਜ਼ਾਰ ਬੰਦ ਨੇ। ਵੱਡੀ ਗੱਲ ਆ ਕਿ ਸਾਰੇ ਜਿਹੜੇ ਆੜ੍ਹਤੀ ਐਸੋਸੀਏਸ਼ਨ, ਹੋਰ ਟ੍ਰੇਡ ਜਥੇਬੰਦੀਆਂ ਨੇ, ਉਹਨਾਂ ਨੇ ਵੀ ਪੂਰਾ ਸਾਥ ਦਿੱਤਾ ਭਾਰਤੀ ਕਿਸਾਨ ਯੂਨੀਅਨ ਦਾ ਅਤੇ ਪੂਰਾ ਅੱਜ ਬੰਦ ਆ। ਸੋ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਆਗੂ ਮੌਜੂਦ ਨੇ, ਡਕੌਂਦਾ ਦੇ ਸੂਬੇ ਦੇ ਜਨਰਲ ਸਕੱਤਰ ਜਗਮੋਹਨ ਸਿੰਘ ਸਾਡੇ ਨਾਲ ਮੌਜੂਦ ਨੇ। ਜਗਮੋਹਨ ਜੀ, ਅੱਜ ਪ੍ਰਦਰਸ਼ਨ ਕੀਤਾ ਵੱਡਾ, ਪੂਰਾ ਭਾਰਤ ਬੰਦ ਆ, ਕਿੰਨਾ ਕੁ ਸਮਰਥਨ ਤੇ ਕਿੰਨਾ ਕੁ ਤੁਹਾਨੂੰ ਹੁੰਗਾਰਾ ਮਿਲਿਆ ਅੱਜ ਦਾ?
ਦੇਖੋ ਜੀ, ਜਿਹੜਾ ਇਹ ਹੁੰਗਾਰਾ ਮਿਲਿਆ, ਇਹਦੇ ਇੱਕ ਪੱਖ ਇਹ ਆ ਕਿ ਇਹ ਕੋਈ ਇੱਕ ਦਿਨ ਦੀ ਗੱਲ ਨਹੀਂ ਸੀ ਵੀ ਇੱਕ ਦਿਨ ਸੱਦਾ ਦੇ ਦਿੱਤਾ ਸੰਯੁਕਤ ਮੋਰਚੇ ਨੇ ਜਾਂ ਟ੍ਰੇਡ ਯੂਨੀਅਨਾਂ ਨੇ ਜਾਂ ਹੋਰ ਭਰਾਤਰੀ ਜਥੇਬੰਦੀਆਂ ਨੇ ਤੇ ਲੋਕ ਆ ਗਏ। ਇਹ ਇੱਕ ਲੰਮਾ ਪ੍ਰੋਸੀਜਰ ਆ 2-4 ਮਹੀਨੇ ਦਾ। 2 ਮਹੀਨਾ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਇਕੱਲੇ ਨੇ 647 ਸਬ ਡਿਵੀਜ਼ਨਾਂ ਤੇ ਡਿਸਟ੍ਰਿਕਟ ਹੈੱਡਕੁਆਟਰਾਂ ਦੇ 22 ਸਟੇਟਾਂ ਦੇ ਵਿੱਚ ਟਰੈਕਟਰ ਮਾਰਚ ਕੀਤਾ ਸੀ, ਜਿਹਦੇ ਵਿੱਚ ਅਸੀਂ ਬਾਅਦ ਚ ਅਗਾਂਹ ਹੱਥ ਵਧਾਇਆ ਅਤੇ ਉਹਨਾਂ ਟ੍ਰੇਡ ਯੂਨੀਅਨਾਂ ਨੇ, ਕਈ ਜਿਹੜੀਆਂ ਉਹਨਾਂ ਦੀਆਂ ਫੈਡਰੇਸ਼ਨਾਂ ਨੇ, ਕਈ ਆਜ਼ਾਦ ਨੇ, ਕਈ ਭਰਾਤਰੀ ਜਥੇਬੰਦੀਆਂ ਨੇ, ਜਿਵੇਂ ਆੜ੍ਹਤੀ ਐਸੋਸੀਏਸ਼ਨ ਜਾਂ ਹੋਰ ਕਈ ਇੰਡੀਪੈਂਡੈਂਟ ਨੇ, ਉਹਨਾਂ ਸਾਰਿਆਂ ਨੇ ਰਲ ਕੇ ਇੱਕ ਕਨਵੈਨਸ਼ਨ ਕੀਤੀ ਦਿੱਲੀ ਦੇ ਵਿੱਚ। ਉਸ ਕਨਵੈਨਸ਼ਨ 'ਚ ਮੈਂ ਖੁਦ ਗਿਆ ਸੀ। ਉਸ ਕਨਵੈਨਸ਼ਨ ਕੀਤਾ ਗਿਆ ਕਿ ਆਪਾਂ ਸਾਂਝੇ ਰਲ ਕੇ, ਕਿਉਂਕਿ ਸਾਡਾ ਦੁਸ਼ਮਣ ਮੋਦੀ ਨਹੀਂ ਗਾ ਜਾਂ ਕੋਈ ਭਗਵੰਤ ਮਾਨ ਨਹੀਂ ਗਾ, ਇਹ ਕਾਰਪੋਰੇਟ ਘਰਾਣੇ ਨੇ ਜਿਹੜੀ ਆਪਦੀ ਨੀਤੀ ਲਾਗੂ ਕਰਾਉਂਦੇ ਨੇ ਆਪਦੇ ਇਹਨਾਂ ਦਲਾਲਾਂ ਲਈ, ਚਾਹੇ ਕੋਈ ਮੁੱਖ ਮੰਤਰੀ ਆ, ਚਾਹੇ ਕੋਈ ਪ੍ਰਧਾਨ ਮੰਤਰੀ ਆ। ਇਸ ਕਾਰਪੋਰੇਟ ਘਰਾਣਿਆਂ ਨੂੰ ਠੱਲ੍ਹ ਨਾ ਪਈ ਤਾਂ ਹਰ ਵਰਗ, ਕੋਈ ਵੀ ਜੇ ਬੇਰੁਜ਼ਗਾਰ ਆ, ਉਹਨੂੰ ਰੁਜ਼ਗਾਰ ਨਹੀਂ ਮਿਲਣਾ, ਜੋ ਅਰਧ ਰੁਜ਼ਗਾਰ ਆ, ਉਹਦੇ ਕੋਲ ਉਹ ਖੋਹਿਆ ਜਾਣਾ ਹੈ ਤੇ ਬਾਕੀ ਜਿਹੜੇ ਕੰਮ ਧੰਦੇ ਵਾਲੇ ਬੰਦੇ ਨੇ, ਉਹਨਾਂ ਦੇ ਕੰਮ ਧੰਦੇ ਬੰਦ ਹੋਣੇ ਨੇ। ਇਸ ਲਈ ਇਹ ਰਲ ਕੇ ਮਤਲਬ ਦਿੱਤਾ ਗਿਆ। ਇਹਦਾ ਨਾਂ ਦੋ ਦਿੱਤਾ ਗਿਆ ਸੀ ਗ੍ਰਾਮੀਣ ਭਾਰਤ ਬੰਦ। ਗ੍ਰਾਮੀਣ ਭਾਰਤ ਬੰਦ ਦੀ ਜ਼ਿੰਮੇਵਾਰੀ ਖੇਤ ਮਜ਼ਦੂਰਾਂ ਦੇ ਕਿਸਾਨਾਂ ਨੇ ਲਈ ਤੇ ਨਾਲ ਦੇ ਕਸਬਿਆਂ ਦੀ ਲਈ। ਨਾਲ ਇਹਦੇ ਨਾਲ ਇੰਡਸਟਰੀਅਲ ਬੰਦ, ਉਦਯੋਗਿਕ ਬੰਦ ਦੇ ਵਿੱਚ ਸਾਰੇ ਹੀ ਟ੍ਰੇਡ ਯੂਨੀਅਨਾਂ ਨੇ ਫੈਕਟਰੀਆਂ ਬੰਦ ਕਰਨੀਆਂ ਸੀ, ਮੁਲਾਜ਼ਮਾਂ ਨੇ ਮਤਲਬ ਜਿਹੜੇ ਸਨ ਦਫ਼ਤਰ ਬੰਦ ਕਰਨੇ ਸਨ। ਤੁਹਾਡੇ ਸਾਹਮਣੇ ਦੇਖ ਲਓ, ਕੋਈ ਪੈਪਸੂ ਰੋਡਵੇਜ਼ ਦੀ, ਪੰਜਾਬ ਰੋਡਵੇਜ਼ ਦੀ ਬੱਸ ਨਹੀਂ ਆਈ।
ਯਾਨੀ ਕਿ ਸਭ ਕੁਝ ਬੰਦ ਅੱਜ?
ਟੋਟਲ ਬੰਦ ਆ। ਜੋ ਸਾਡੀ ਵੈਬਸਾਈਟ ਤੇ ਅੱਜ ਤੋਂ 10 ਕੁ ਮਿੰਟ ਪਹਿਲਾਂ ਮੈਂ ਦੇਖਿਆ, ਉਹਦੇ ਵਿੱਚ ਇਹ ਆ ਵੀ ਨੌ ਸਟੇਟਾਂ 'ਚ ਭਰਵਾਂ ਹੁੰਗਾਰਾ ਹੈ, ਅੱਠ ਸਟੇਟਾਂ ਦੇ ਵਿੱਚ ਦਰਮਿਆਨਾ ਹੈ ਤੇ ਜਿਹੜੇ ਚਾਰ ਪੰਜ ਸਟੇਟ ਨੇ ਉਹਨਾਂ 'ਚ ਕੁਝ ਘੱਟ ਆ। ਹੈ 22 ਸਟੇਟਾਂ ਦੇ ਵਿੱਚ, 22 ਦੇ 22 ਸਟੇਟਾਂ 'ਚ ਅਸਾਮ ਤੋਂ ਲੈ ਕੇ ਤ੍ਰਿਪੁਰਾ ਤੱਕ, ਮਤਲਬ ਵੀ ਪੰਜਾਬ ਤੋਂ ਲੈ ਕੇ ਬੰਗਾਲ ਤੱਕ ਸਾਰੇ ਸਟੇਟਾਂ ਦੇ ਵਿੱਚ ਬੰਦ ਆ ਜਲਾ। ਇਹ ਕੁੱਲ ਮਿਲਾ ਕੇ ਭਾਰਤ ਬੰਦ ਬਣ ਗਿਆ।
ਬਿਲਕੁਲ ਬਿਲਕੁਲ। ਜਗਮੋਹਨ ਜੀ, ਜੇ ਗੱਲਬਾਤ ਕਰੀਏ ਤੁਹਾਡੀ ਜਥੇਬੰਦੀ ਆ, ਡਕੌਂਦਾ ਜਥੇਬੰਦੀ ਬਹੁਤ ਵੱਡੀ ਜਥੇਬੰਦੀ ਆ, ਪੁਰਾਣੀ ਜਥੇਬੰਦੀ ਆ, ਪਰ ਤੁਹਾਡੇ ਤੇ ਸਵਾਲ ਚੁੱਕੇ ਜਾ ਰਹੇ ਨੇ ਕਿ ਜਿਹੜੀਆਂ ਜਥੇਬੰਦਕ ਆਗੂਆਂ ਉੱਥੇ ਖਨੌਰੀ ਬਾਰਡਰ, ਸ਼ੰਭੂ ਬਾਰਡਰ ਗਏ ਨੇ ਜੀ, ਕਿ ਉੱਥੇ ਡਕੌਂਦਾ ਗਰੁੱਪ ਕਿਉਂ ਨਹੀਂ ਗਿਆ, ਦੂਜੇ ਗਰੁੱਪ ਕਿਉਂ ਨਹੀਂ ਗਏ, ਮਸਲੇ ਕੀ ਨੇ, ਕੀ ਗੱਲਬਾਤ ਆ?
ਦੇਖੋ ਜੀ, ਇਹ ਸੰਯੁਕਤ ਕਿਸਾਨ ਮੋਰਚੇ ਨੂੰ ਮੈਂ ਅਫਸੋਸ ਨਾਲ ਕਹਾਂਗਾ ਕਿ ਜਦੋਂ ਇਕੱਠੇ ਸੀ, ਇਕੱਠੇ ਹੋ ਕੇ ਲੜੇ ਔਰ ਉਹ ਤਿੰਨ ਕਾਨੂੰਨ ਖੇਤੀ ਮਤਲਬ ਬੰਦ ਕਰਾਏ, ਥੁੱਕਿਆ ਜਾਣੀ ਮੋਦੀ ਨੂੰ ਚੱਟਣਾ ਪਿਆ। ਇਹ ਬਹੁਤ ਵੱਡੀ ਪ੍ਰਾਪਤੀ ਸੀ। ਪਰ ਪ੍ਰਾਪਤੀ ਤੋਂ ਬਾਅਦ ਕੁਝ ਅਫਸੋਸ ਹੈ ਕਿ ਕੁਝ ਮਸਲਿਆਂ ਦੇ ਉੱਤੇ ਵਖਰੇਵੇਂ ਆ ਗਏ, ਚੋਣਾਂ ਲੜਨ ਵਾਲੇ ਮਸਲੇ ਤੇ ਵਖਰੇਵੇਂ ਆ ਗਏ, ਕੁਝ ਹੋਰ ਮਾਮਲੇ ਸਨ, ਇੱਕ ਦੂਜੇ ਪ੍ਰਤੀ ਸ਼ੰਕੇ ਖੜੇ ਹੋ ਗਏ, ਜਿਹਦੇ ਨਾਲ ਵਖਰੇਵਿਆਂ ਦੇ ਨਾਲ ਇੱਕ ਧਿਰ ਜਿਹੜੀ ਹੈ, ਜਿਹ 'ਚ ਪੰਜ ਸੱਤ ਜਥੇਬੰਦੀਆਂ ਨੇ, ਗੈਰ ਰਾਜਨੀਤਿਕ ਦੀ ਡੱਲੇਵਾਲ ਅਗਵਾਈ ਕਰਦਾ ਗੈਰ ਰਾਜਨੀਤਿਕ ਸੰਯੁਕਤ ਮੋਰਚਾ, ਉਹਨੇ ਅਲੱਗ ਇੱਕ ਸੰਯੁਕਤ ਮੋਰਚਾ ਬਣਾ ਲਿਆ, ਜਿਹਦੇ ਚ ਮਹਾਰਾਸ਼ਟਰ ਚੋਂ ਵੀ ਕੱਕਾ ਜੀ ਉਹਨਾਂ ਦੇ ਨਾਲ ਨੇ, ਹੋਰ ਸਟੇਟਾਂ ਦੇ ਵਿੱਚ ਵੀ ਉਹਨਾਂ ਦਾ ਕੰਮ ਹੈਗਾ ਹੈ। ਇਹ ਮੰਨਣਯੋਗ ਗੱਲ।
ਪਰ ਸੰਯੁਕਤ ਕਿਸਾਨ ਮੋਰਚੇ ਨਾਲ ਕੋਈ ਮੀਟਿੰਗ ਨਹੀਂ ਕਰੀ ਸੀ ਵੀ ਆਪਾਂ ਇਕੱਠੇ ਚੱਲਦੇ ਹਾਂ ਜਾਂ ਗੱਲਬਾਤ?
ਅਸੀਂ ਬਕਾਇਦਾ ਸੰਯੁਕਤ ਕਿਸਾਨ ਮੋਰਚਾ ਬਹੁਤ ਸੀਰੀਅਸਲੀ ਲੈਂਦਾ। ਜਿਵੇਂ ਤੁਹਾਨੂੰ ਦੱਸਿਆ ਵੀ ਇਹਦੀ ਜਿਹੜੀ ਬੈਕਗ੍ਰਾਉਂਡ ਹੈ, ਕਿਵੇਂ ਬਣਿਆ, ਅੱਜ ਕਿਉਂ ਬੰਦ ਭਾਰਤ ਹੋਇਆ, ਐਵੇਂ ਇਹਦੀ ਬੈਕਗ੍ਰਾਉਂਡ ਵੀ ਆ। ਪੰਜ ਮੈਂਬਰੀ ਕਮੇਟੀ ਬਣਾਈ ਗਈ, ਤਿੰਨ ਧਿਰਾਂ ਨੂੰ ਮਿਲਣਾ ਸੀ। ਇੱਕ ਜਾਣੀ ਕਿਸਾਨ ਮਜ਼ਦੂਰ ਸੰਘਰਸ਼ ਮੋਰਚਾ ਜਿਹੜਾ ਉੱਥੇ ਪਹੁੰਚਿਆ ਹੋਇਆ ਪੰਧੇਰ ਦੀ ਅਗਵਾਈ ਦੇ ਵਿੱਚ, ਇੱਕ ਡੱਲੇਵਾਲ ਨੂੰ, ਇੱਕ ਰਾਜੇਵਾਲ ਦੇ ਪੰਜ ਜਥੇਬੰਦੀਆਂ ਸਨ। ਤਿੰਨਾਂ ਚ ਡੱਲੇਵਾਲ ਨੇ ਕਿਹਾ ਮੈਂ ਸੰਯੁਕਤ ਮੋਰਚੇ ਨਾਲ ਗੱਲ ਕਰਨ ਨੂੰ ਨਹੀਂ ਤਿਆਰ ਕਿਸੇ ਗੱਲ ਨਾਲ, ਉਹ ਕੋਈ ਸਾਂਝਾ ਕਾਰਵਾਈ ਕਰਨੀ ਤਾਂ ਵੱਖਰੀ ਗੱਲ ਆ। ਉਹ ਜਿਹੜੇ ਸਨ ਪੰਧੇਰ, ਉਹਨਾਂ ਨੇ ਗੱਲ ਸੁਣੀ, ਗੱਲ ਸੁਣ ਕੇ ਕਹਿੰਦੇ ਅਸੀਂ ਵਿਚਾਰਾਂਗੇ, ਪਰ ਬਾਅਦ ਚ ਉਹਨਾਂ ਨੇ ਦੱਸਿਆ ਵੀ ਅਸੀਂ ਸੰਯੁਕਤ ਮੋਰਚੇ ਦੇ ਨਾਲ ਕੋਈ ਸਾਂਝੀ ਸਰਗਰਮੀ ਨਹੀਂ ਕਰਦੇ, ਸੰਯੁਕਤ ਮੋਰਚਾ ਕਾਲ ਦਊਗਾ ਉਹਦੀ ਸਪੋਰਟ ਕਰ ਸਕਦੇ ਹਾਂ। ਤੇ ਰਾਜੇਵਾਲ ਜੀ ਨਾਲ ਕਈ ਬੈਠਕਾਂ ਹੋਣ ਤੋਂ ਬਾਅਦ ਸਾਡੀ ਸਹਿਮਤੀ ਬਣ ਗਈ। ਉਹਨਾਂ ਨੇ ਜੋ ਕੀਤਾ ਸੀ, ਉਹ ਜੋ ਸੰਯੁਕਤ ਮੋਰਚੇ ਨੂੰ ਲਾਈਨ ਕੱਟ ਕੇ ਦਿੱਤੀ ਵੀ ਆਉਣ ਵਾਲੇ ਸਮੇਂ 'ਚ ਚੋਣਾਂ 'ਚ ਜੇਕਰ ਜਾਣਾ ਇੰਡੀਵਿਜੂਅਲ ਨੇ ਤਾਂ ਉਹਨੂੰ ਸੰਯੁਕਤ ਮੋਰਚਾ ਛੱਡ ਕੇ ਜਾਣਾ ਪਊਗਾ, ਨਾ ਕਿ ਸੰਯੁਕਤ ਮੋਰਚੇ ਦਾ ਨਾਂ ਅਦਲ ਬਦਲ ਕਰਕੇ ਕੋਈ ਇਹੋ ਜਿਹੀਆਂ ਚੋਣਾਂ ਲੜ ਗਈਆਂ। ਉਹ ਮੰਨਿਆ, ਉਹ ਅੱਜ ਸਾਡਾ ਹਿੱਸਾ ਨੇ।
ਨਹੀਂ, ਤੁਹਾਨੂੰ ਕੀ ਲੱਗਦਾ ਜਿਹੜੇ ਹਾਲਾਤ ਬਣੇ ਨੇ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਹੁਣ ਦੇ ਹਾਲਾਤ ਬਣੇ ਨੇ, ਉਹ ਐਵੇਂ ਬਣੇ ਨੇ ਵੀ ਉੱਥੇ ਕਿਤੇ ਨਾ ਕਿਤੇ ਦਫਾੜ ਸੀ, ਨਹੀਂ ਗਏ ਅੱਧੀਆਂ ਜਥੇਬੰਦੀਆਂ, ਜੇ ਸਾਰੀ ਜਾਂਦੀਆਂ ਤਾਂ ਪ੍ਰੈਸ਼ਰ ਹੋਰ ਵਧਣਾ ਸੀ?
ਤੁਹਾਡੀ ਗੱਲ ਸੱਚ ਹੋ ਸਕਦੀ ਆ, ਕੋਈ ਰੌਲਾ ਨਹੀਂ ਇਸ ਗੱਲ 'ਚ, ਪਰ ਗੱਲ ਅਸਲ 'ਚ ਇਹ ਆ ਵੀ ਉਹ ਉਹਨਾਂ ਨੇ ਨਾ ਸਲਾਹ ਕੀਤੀ, ਨਾ ਮਸ਼ਵਰਾ ਕੀਤਾ, ਨਾ ਕੀਤਾ, ਪਰ ਫਿਰ ਵੀ ਸਾਡਾ ਫਰਜ਼ ਬਣਦਾ ਹੈ ਮਨੁੱਖੀ ਹੱਕਾਂ ਦੇ ਤੌਰ ਤੇ, ਜਮਹੂਰੀ ਹੱਕਾਂ ਦੇ ਤੌਰ ਤੇ। ਕੱਲ੍ਹ ਹੀ ਟੋਲ ਪਲਾਜ਼ੇ ਫ੍ਰੀ ਕੀਤੇ ਨੇ ਉਹਨਾਂ ਦੇ ਹੱਕ ਦੇ ਵਿੱਚ। 18 ਨੂੰ ਅਸੀਂ ਫਿਰ ਮੀਟਿੰਗ, ਕੱਲ੍ਹ ਦਾ ਦਿਨ ਛੱਡ ਕੇ 18 ਨੂੰ ਫਿਰ ਮੀਟਿੰਗ ਰੱਖੀ ਹੋਈ ਆ। ਅੱਜ ਰਾਤ ਨੂੰ ਸਾਡੀ ਨੈਸ਼ਨਲ ਲੈਵਲ ਦੀ ਮੀਟਿੰਗ ਆ। ਚਲੋ ਅੱਜ ਦਾ ਰਿਵਿਊ ਹੋਊਗਾ, ਪਰ ਛੇਤੀ ਸਾਡੀ ਨੈਸ਼ਨਲ ਲੈਵਲ ਦੀ ਕੋਈ ਇਸ ਸਬੰਧ ਦੇ ਵਿੱਚ ਕੋਈ ਫੈਸਲਾ ਆਊਗਾ। ਮੈਂ ਇਹੀ ਆਸ ਕਰਦਾ ਕਿ ਇਹ ਜਿਹੜਾ ਫੈਸਲਾ ਆਊਗਾ ਉਹ ਮਤਲਬ ਸਾਂਝੇ ਸੰਘਰਸ਼ ਦਾ ਹੀ ਆਊਗਾ। ਉਹਨਾਂ ਸਾਥੀਆਂ ਨੂੰ ਤੁਹਾਡੇ ਰਾਹੀਂ ਅਪੀਲ ਕਰਦਾ, ਡੱਲੇਵਾਲ ਨੂੰ ਜਾਂ ਪੰਧੇਰ ਨੂੰ ਜਾਂ ਆਪਣਾ ਸੁਰਜੀਤ ਫੂਲ ਨੂੰ, ਕਿ ਉਹ ਵੀ ਸਾਡੇ ਵੱਲ ਹੱਥ ਵਧਾਉਣ।
ਠੀਕ ਹੈ। ਬਾਕੀ ਕਿਵੇਂ ਦੇਖਦੇ ਹੋ ਤੁਸੀਂ, ਜਿਵੇਂ ਮੀਟਿੰਗਾਂ ਦਾ ਦੌਰ ਸ਼ੁਰੂ ਹੋਇਆ, ਮੀਟਿੰਗਾਂ ਚੱਲਦੀਆਂ ਨੇ, ਕੇਂਦਰੀ ਮੰਤਰੀ ਨਾਲ ਚੰਡੀਗੜ੍ਹ ਮੀਟਿੰਗ ਹੋਈ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਸਾਹਿਬ ਨਾਲ ਗੱਲ ਨੇੜੇ ਨਹੀਂ ਲੱਗੀ ਕਿ ਫੇਰ ਕਰਦੇ ਹਾਂ ਜੀ ਮੀਟਿੰਗ, ਫੇਰ 18 ਫਰਵਰੀ ਦੀ ਰੱਖੀ ਗਈ ਆ। ਹੁਣ ਉੱਥੇ ਮੀਟਿੰਗਾਂ ਦਾ ਦੌਰ ਤਾਂ ਸ਼ੁਰੂ ਹੋ ਗਿਆ। ਕੇਂਦਰ ਸਰਕਾਰ ਦਾ ਕੀ ਲੱਗਦਾ ਤੁਹਾਨੂੰ ਰਵੱਈਆ, ਕਿਸਾਨਾਂ ਪ੍ਰਤੀ, ਜਿਵੇਂ ਗੱਲਾਂ ਬਾਤਾਂ ਚੱਲ ਰਹੀਆਂ ਨੇ?
ਦੇਖੋ ਜੀ, ਮੈਂ ਇੱਕ ਹੀ ਸਵਾਲ ਕਰੂੰਗਾ ਐਮਐਸਪੀ ਦੇ ਸਵਾਲ ਦੇ ਵਿੱਚ, ਇੱਕ ਸਵਾਲ ਸਪਸ਼ਟ ਕਰੂੰਗਾ। ਜਦੋਂ CACP ਬਣਾਇਆ ਇਹਨਾਂ ਨੇ, ਕਾਸਟ ਐਂਡ ਪ੍ਰਾਈਸ ਨਿਯੁਕਤ ਕਰਦਾ ਹੈ, ਇੱਕ ਆਟੋਨੋਮਸ ਬੋਡੀ ਆ ਸੈਂਟਰ ਗਵਰਨਮੈਂਟ ਦੀ, ਉਹ ਸਿਫਾਰਿਸ਼ ਕਰਦਾ, ਸੈਂਟਰ ਗਵਰਨਮੈਂਟ ਉੱਤੇ 10-20 ਰੁਪਏ ਵਧਾ ਕੇ ਮੋਹਰ ਲਾ ਕੇ ਸਾਨੂੰ ਫਸਲਾਂ ਦੇ ਐਮਐਸਪੀ ਦਿੰਦੀ ਹੈ। ਕਿੰਨੀਆਂ ਫਸਲਾਂ ਦਿੰਦੀ ਹੈ? 24 ਦੇ। ਕੀ ਐਮਐਸਪੀ ਦਾ ਮਤਲਬ ਕੀ ਆ? ਘੱਟੋ ਘੱਟ ਸਮਰਥਨ ਮੁੱਲ। ਸੈਂਟਰ ਗਵਰਨਮੈਂਟ ਇਹ ਗੱਲ ਕਹਿੰਦੀ ਆ ਵੀ ਘੱਟੋ ਘੱਟ ਸਮਰਥਨ ਮੁੱਲ ਸਰੋਂ ਦਾ ਆਹ ਹੋਊਗਾ, ਸੂਰਜਮੁਖੀ ਦਾ ਆਹ ਹੋਊਗਾ, ਨਰਮੇ ਦਾ ਆਹ ਹੋਊਗਾ, ਛੋਲਿਆਂ ਦਾ ਆਹ ਹੋਊਗਾ। ਜਦੋਂ ਉਹ ਨਿਸ਼ਚਿਤ ਕਰ ਦਿੰਦੀ ਆ, ਉਹਨਾਂ ਫਾਰਮੂਲੇ 'ਚ ਫਰਕ ਨੇ, ਅਸੀਂ ਸਵਾਮੀਨਾਥਨ ਮੰਗਦੇ ਆ, ਉਹਦੇ C2 ਕਰਕੇ ਜ਼ਿਆਦਾ ਬਣਦਾ, ਪਰ ਉਹਨੇ ਦੀ ਵੀ ਗੱਲ ਕਰੀਏ, ਉਹ ਜਦੋਂ ਨਿਸ਼ਚਿਤ ਕਰ ਦਿੰਦੀ ਆ ਤਾਂ ਨਿਸ਼ਚਿਤ ਕੀਤੇ ਹੋਏ ਭਾਅ ਤੇ ਉਹ ਕਿਉਂ ਨਹੀਂ ਇੰਤਜ਼ਾਮ ਕਰਦੀ? ਜੇ ਉਹ ਘੱਟ ਰੇਟ ਤੇ ਵਿਕਦਾ ਹੈ, ਉਹਦਾ ਕੋਈ ਹੀਲਾ ਕਰੇ, ਆਪਦੇ ਕੋਲ ਸਟੋਰ ਬਣਾਉਣ, ਕੁਛ ਕਰਨ। ਫੂਡ ਗ੍ਰੇਨ ਏਜੰਸੀਆਂ 6-6, ਅੱਜ ਆਪਣੇ ਪੰਜਾਬ ਦੇ 6 ਫੂਡ ਗ੍ਰੇਨ ਏਜੰਸੀਆਂ ਨੇ, ਇਹਨਾਂ ਦੇ ਮੁਲਾਜ਼ਮ ਸਰਪਲੱਸ ਨੇ, ਸਾਡੇ ਗੋਦਾਮ FCI ਦੇ ਖਾਲੀ ਪਏ ਨੇ, ਪਰ ਸਿਲੋਆਂ ਦੇ ਵਿੱਚ ਕਿਰਾਇਆ ਦੇ ਕੇ ਉੱਥੇ ਸਮਾਨ ਰੱਖੀ ਜਾਂਦੇ ਨੇ ਅਡਾਨੀ।
ਜਾਣੀ ਕਿ ਤੁਸੀਂ ਗੱਲ ਕਰਦੇ ਹੋ ਮੱਕੀ ਦੀ, ਮੱਕੀ ਦੀ ਫਸਲ ਹੋ ਗਈ, ਕਪਾਹ ਦੀ ਹੋ ਗਈ, ਮੱਕੀ ਦੀ ਐਮਐਸਪੀ ਬਹੁਤ ਹੁੰਦੀ ਆ ਪਰ ਬਹੁਤ ਘੱਟ ਰੇਟ ਵਿਕਦੀ ਆ, ਉਹ ਪ੍ਰੋਬਲਮਸ ਨੇ।
ਹਾਂ, ਉਹ ਪ੍ਰੋਬਲਮਸ ਨੇ। ਉਹਨਾਂ ਨੇ ਜੋ ਐਮਐਸਪੀ ਮਤਲਬ ਵੀ ਮੈਕਸੀਮਮ ਨਹੀਂ, ਮਿਨੀਮਮ ਹੈ, ਘੱਟੋ ਘੱਟ ਆ। ਘੱਟੋ ਘੱਟ ਸਮਰਥਨ ਮੁੱਲ ਤੇ ਉੱਤੇ ਕੋਈ ਜਾ ਕੇ ਵਪਾਰੀ ਖਰੀਦਦਾ ਖਰੀਦੇ, ਜੇ ਉਹ ਤੋਂ ਘੱਟ ਖਰੀਦਦਾ ਤਾਂ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ ਵੀ ਉਸ ਨੂੰ ਨਾ ਕਿਸਾਨ ਨੂੰ ਲੁੱਟਿਆ ਜਾਣ ਦੇਵੇ। ਇਸੇ ਲਈ ਉਹ ਕਹਿੰਦੇ ਉਹਨੂੰ ਕਾਨੂੰਨ ਕਹਿ ਲਓ, ਚਾਹੇ ਕਾਨੂੰਨ ਤਾਂ ਉਹਨਾਂ ਨੇ ਬਣਾਇਆ ਹੀ ਹੋਇਆ, ਉਹਨੂੰ ਲਾਗੂ ਕਰਨਾ, ਉਸ ਕਾਨੂੰਨ ਲਾਗੂ ਕੀਤਾ ਜਾਵੇ।
ਠੀਕ ਹੈ, ਬਿਲਕੁਲ। ਜਾਣੀ ਕਿ ਹੁਣ 18 ਫਰਵਰੀ ਦੀ ਜਿਹੜੀ ਮੀਟਿੰਗ ਹੋਣੀ ਹੈ ਐਸਕੇਐਮ ਦੀ, ਉਹ 'ਚ ਇਹ ਵੀ ਕਿਆਸਰਾਈਆਂ ਲਗਾਈਆਂ ਜਾ ਸਕਦੀਆਂ ਨੇ ਕਿ ਜਿਹੜੇ ਦੂਜੀਆਂ ਜਥੇਬੰਦੀਆਂ ਨੇ, ਐਸਕੇਐਮ ਪੂਰਾ ਸਮਰਥਨ ਵੀ ਦੇ ਸਕਦਾ ਉੱਥੇ ਜੋ ਹਾਲਾਤ ਬਣ ਰਹੇ ਨੇ ਸ਼ੰਭੂ ਤੇ ਖਨੌਰੀ।
ਬਿਲਕੁਲ ਹਾਂ, ਪੱਕੀ ਸੋਚਿਆ ਜਾਣਾ ਚਾਹੀਦਾ ਹੈ, ਪਰ ਇਹ ਪੰਜਾਬ ਚੈਪਟਰ ਦੀ ਮੀਟਿੰਗ ਆ, ਸਾਡੀ ਨੈਸ਼ਨਲ ਲੈਵਲ ਦੀ ਮੀਟਿੰਗ ਵੀ ਹੋਣੀ ਆ 17 ਰਾਤ ਨੂੰ ਆਨਲਾਈਨ। ਮੈਂ ਨੈਸ਼ਨਲ ਕੋਆਰਡੀਨੇਸ਼ਨ 35 ਮੈਂਬਰੀ ਉਹਦਾ ਵੀ ਮੈਂਬਰ ਆ, ਉਹ ਤੋਂ ਵੀ ਸਾਨੂੰ ਹਰੀ ਝੰਡੀ ਮਿਲਣੀ ਚਾਹੀਦੀ ਆ।
ਇੱਕ ਦਿਨ ਪਹਿਲਾਂ ਹੋਣੀ ਆ, 17 ਫਰਵਰੀ ਨੂੰ।
ਉਹ 17 ਫਰਵਰੀ ਰਾਤ ਸ਼ਾਮ ਨੂੰ ਹੋਣੀ ਆ, ਆਨਲਾਈਨ ਹੋਣੀ ਆ, ਇਹ ਸਾਡੀ ਮਤਲਬ ਫਿਜ਼ੀਕਲ ਹੋਣੀ ਆ।
ਠੀਕ ਹੈ, ਬਿਲਕੁਲ ਜੀ। ਸੋ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਸੂਬੇ ਦੇ ਆਗੂ ਨੇ ਜਗਮੋਹਨ ਸਿੰਘ, ਜਿਨ੍ਹਾਂ ਨੇ ਸਾਰੀ ਗੱਲਬਾਤ ਦੱਸੀ ਆ ਕਿ ਅਸੀਂ ਦਿੱਲੀ ਕੂਚ ਕਰਨ ਬਾਰੇ ਕਿਉਂ ਨਹੀਂ ਸੋਚਿਆ, ਅਸੀਂ ਸ਼ੰਭੂ ਬਾਰਡਰ ਤੇ ਕਿਉਂ ਨਹੀਂ ਗਏ, ਅਸੀਂ ਖਨੌਰੀ ਬਾਰਡਰ ਤੇ ਕਿਉਂ ਨਹੀਂ ਗਏ, ਅਤੇ ਕਹਿ ਰਹੇ ਨੇ ਕਿ ਹੁਣ ਐਸਕੇਐਮ ਦੀ ਅਗਲੀ ਮੀਟਿੰਗ ਹੋਣੀ ਆ 18 ਫਰਵਰੀ ਨੂੰ। 17 ਫਰਵਰੀ ਨੂੰ ਇੱਕ ਪੂਰੇ ਭਾਰਤ ਦੀ ਮੀਟਿੰਗ ਹੋਣੀ ਆ ਅਤੇ 18 ਫਰਵਰੀ ਨੂੰ ਐਸਕੇਐਮ ਦੀ ਮੀਟਿੰਗ ਹੋਣੀ ਆ, ਉਹਦੇ ਵਿੱਚ ਫੈਸਲੇ ਲਏ ਜਾ ਸਕਦੇ ਨੇ, ਜਿਵੇਂ ਕਿਸਾਨ ਖਨੌਰੀ ਤੇ ਸ਼ੰਭੂ ਬਾਰਡਰ ਬੈਠੇ ਨੇ ਕਿ ਉਹਨਾਂ ਦੀ ਹਮਾਇਤ ਕਰਨੀ ਆ, ਨਹੀਂ ਕਰਨੀ, ਕੀ ਕਰਨਾ ਸਿਸਟਮ, ਆਉਣ ਵਾਲੀ ਪਲੈਨਿੰਗ ਉਹ ਮੀਟਿੰਗ ਦੇ ਵਿੱਚ ਬਣ ਸਕਦੀ ਆ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV, ਸੰਗਰੂਰ।